ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Shivraj Travel Story ਵਿੱਚ। ਤੇ ਆਪਾਂ ਬੈਠੇ ਹਾਂ ਹਰੀਕੇ ਪੱਤਨ, ਹਰੀਕੇ ਪੱਤਨ ਛੇਵੀਂ ਘੁਮੱਕੜ ਮਿਲਣੀ ਤੇ ਤੇ ਸਾਰੇ ਘੁਮੱਕੜ ਇਕੱਠੇ ਹੋਏ ਆ। ਤੇ ਇਹਨਾਂ ਘੁਮੱਕੜਾਂ ਦੇ ਵਿੱਚ ਇੱਕ ਸਾਡੇ ਸਾਥੀ ਜਿਹੜੇ ਪਟਿਆਲੇ ਤੋਂ ਆਏ ਹੋਏ ਆ, ਸੋ ਉਹ ਅਸੀਂ ਕਹਿ ਦਈਏ ਵੀ ਦੋਸਤ ਵੀ ਹੈ ਸਾਡੇ, ਭੈਣ ਵੀ ਹੈ, ਸਰਬਜੀਤ ਕੌਰ ਵਿਰਕ। ਸਵਾਗਤ ਹੈ ਜੀ ਤੁਹਾਡਾ ਆਪਣੇ ਇਸ ਚੈਨਲ ਦੇ ਵਿੱਚ। ਤੇ ਹਾਂ, ਤੇ ਥੋੜਾ ਜਿਹਾ ਤੁਸੀਂ ਆਪਾਂ ਗੱਲਾਂ ਬਾਤਾਂ ਹੀ ਕਰਨੀਆਂ, ਤੁਸੀਂ ਇਹਨੂੰ ਐ ਨਾ ਸਮਝੋ ਵੀ ਆਪਾਂ ਕੋਈ ਬਾਹਲੀ ਵੱਡੀ ਇੰਟਰਵਿਊ ਕਰ ਰਹੇ ਹਾਂ ਲੰਬੀ ਚੌੜੀ।
ਸ਼ੁਕਰੀਆ ਜੀ ਬਹੁਤ ਬਹੁਤ। ਹਾਂਜੀ,
ਇਹਨਾਂ ਬਾਰੇ ਇਹੀ ਦੱਸਣਗੇ ਬਾਅਦ ਚ ਸਾਰਾ ਕੁਝ। ਮੈਂ ਥੋੜਾ ਜਿਹਾ ਦੱਸ ਦਿਆਂ ਬਰੀਫਲੀ ਵੀ ਜਿਵੇਂ ਕੁੜੀਆਂ ਨੇ ਪੰਜਾਬ ਦੇ ਵਿੱਚ ਘੁੰਮਣਾ ਸ਼ੁਰੂ ਕੀਤਾ ਹੈਗਾ ਤੇ ਕੁੜੀਆਂ ਦਾ ਹੁਣ ਘੁੰਮਣ ਜਿਹੜਾ ਹੈਗਾ ਪ੍ਰਚਲਨ ਉਹ ਵੱਧਦਾ ਜਾ ਰਿਹਾ ਹੈਗਾ, ਪਰ ਇਹ ਜਿਹੜੇ ਆਪਣੇ ਭੈਣ ਨੇ ਇਹ ਇਕੱਲੇ ਜ਼ਿਆਦਾ ਸੋਲੋ ਰਾਈਡ ਕਰਦੇ ਨੇ ਤੇ ਇਹਨਾਂ ਨਾਲ ਅਸੀਂ ਜੁੜੇ ਹੋਏ ਹਾਂ ਕੇਦਾਰਕੰਥ ਟਰੈਕ I think ਦੋ ਹਜ਼ਾਰ ਤੇਈ ਦੇ
ਤੇਈ ਚ, ਹਾਂਜੀ ਹਾਂ, ਫਰਵਰੀ।
ਫਰਵਰੀ ਦੋ ਹਜ਼ਾਰ ਤੇਈ ਦੇ ਉਦੋਂ ਤੋਂ ਸਾਡੀ ਸਾਂਝ ਪਈ ਹੈ ਤੇ ਉਦੋਂ ਤੋਂ ਮੈਂ ਇਹਨਾਂ ਨੂੰ ਦੇਖਦਾ ਆ ਰਿਹਾ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਤੇ ਇਹ ਵਧੀਆ ਘੁੰਮਦੇ ਨੇ। ਸੋ ਭੈਣੇ, ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ ਕੀ ਤੁਹਾਡੀ ਪੜ੍ਹਾਈ ਹੈ ਤੇ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ?
ਬੇਸਿਕਲੀ ਮੈਂ ਹਰਿਆਣੇ ਤੋਂ ਆ ਤੇ ਮੇਰਾ ਜਿਹੜਾ ਮੇਰੀ ਮੇਰੀ ਜਿਹੜੀ ਜੌਬ ਹੈ ਉਹ ਪਟਿਆਲੇ 'ਚ, ਤੇ ਮੈਂ ਪਟਿਆਲੇ ਪੰਜਾਬ 'ਚ ਹੀ ਪੜ੍ਹੀ ਹਾਂ।
ਠੀਕ ਹੈ ਜੀ।
ਤੇ ਇਸ ਟਾਈਮ ਮੈਂ as assistant professor Patiala Government College of Physical Education 'ਚ ਮੈਂ ਪੜ੍ਹਾਉਂਦੀ ਹਾਂ। ਤੇ ਜਿਹੜੀ ਮੇਰੀ ਪੜ੍ਹਾਈ ਹੈ ਉਹ ਵੀ ਫਿਜ਼ੀਕਲ ਐਜੂਕੇਸ਼ਨ ਦੀ ਹੈ, B A, B P Ed, M P Ed and P H D ਹੈ ਫਿਜ਼ੀਕਲ ਐਜੂਕੇਸ਼ਨ 'ਚ। ਤੇ ਬੇਸਿਕਲੀ ਮੈਂ ਸਪੋਰਟਸ ਪਰਸਨ ਰਹੀ ਹਾਂ, ਹਾਕੀ ਮੇਰੀ ਗੇਮ ਰਹੀ ਹੈ, ਤੇ ਜਿਹਦੇ ਕਰਕੇ ਮਤਲਬ ਇਹਨਾਂ ਚੀਜ਼ਾਂ ਨਾਲ ਜੁੜੇ ਹੋਏ ਹਾਂ।
ਠੀਕ ਹੈ ਜੀ, ਓਕੇ, ਜੁੜੇ ਹੋਏ ਆ, ਠੀਕ ਹੈ।
ਹਾਂ
ਅੱਛਾ ਭੈਣੇ, ਤੁਸੀਂ ਕਿਹਾ ਵੀ ਮੈਂ ਡਾਕਟਰੇਟ ਹੈ, ਪੀ ਐਚ ਡੀ ਕੀਤੀ ਹੋਈ ਹੈ, ਤੇ ਥੋੜ੍ਹਾ ਮੈਨੂੰ ਇਹ ਵੀ ਦੱਸੋ, ਆਪਣੇ ਦਰਸ਼ਕਾਂ ਨੂੰ ਦੱਸੋ ਵੀ ਤੁਸੀਂ ਜਿਹੜੀ ਪੀ ਐਚ ਡੀ ਹੈ ਐਮ ਪੀ ਐਡ ਤੋਂ ਬਾਅਦ ਉਹ ਕਿਹੜੇ ਵਿਸ਼ੇ ਨੂੰ ਲੈ ਕੇ, ਸਬਜੈਕਟ ਨੂੰ ਲੈ ਕੇ ਕੀਤੀ ਹੈ?
ਹਾਂਜੀ, ਜਿਹੜਾ ਮੇਰਾ ਵਿਸ਼ਾ ਸੀਗਾ ਉਹ ਡਾਇਬਟਿਕ ਪੇਸ਼ੈਂਟਸ ਤੇ ਸੀਗਾ, ਮਤਲਬ ਐਕਟਿਵ ਤੇ ਜਿਹੜੇ ਇਨਐਕਟਿਵ ਨੇ ਉਹਨਾਂ ਦਾ ਕੰਪੈਰੀਜ਼ਨ ਕਰਨਾ ਸੀਗਾ, ਮਤਲਬ ਉਹਨਾਂ ਦੇ ਸਾਈਕੋਲੋਜੀਕਲ ਲੈਵਲ ਚੈੱਕ ਕਰਨਾ ਸੀ ਤੇ ਪਲੱਸ ਉਹਨਾਂ ਦੀ ਬਲੱਡ ਸੈਂਪਲ ਲੈ ਕੇ ਉਹ ਟੈਸਟ ਕੀਤੇ ਸਨ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਇਹਦੇ ਥੋੜ੍ਹਾ ਬਰੀਫਲੀ ਕਰਦਾ ਕਿਉਂਕਿ ਇਹਨੂੰ ਤੁਹਾਨੂੰ ਮੈਨੂੰ ਕੱਲ੍ਹ ਬਰੀਫ ਕਰਤਾ ਸੀਗਾ ਵੀ ਜਿਹੜੇ ਡਾਇਬਟਿਕ ਪੇਸ਼ੈਂਟਸ ਹੁੰਦੇ ਆ ਉਹਨਾਂ ਦਾ ਵੈਲਬੀਇੰਗ ਚੈੱਕ ਕਰਨਾ ਵੀ ਕਿੰਨੇ ਕੁ ਉਹ ਡਾਇਬਟੀਜ਼ ਤੋਂ ਬਾਅਦ ਐਕਟਿਵ ਨੇ ਤੇ ਕਿੰਨੇ ਕੁ ਉਹ
ਹਾਂਜੀ ਹਾਂ, ਜਿਹੜੇ ਐਕਟਿਵ ਤੇ ਇਨਐਕਟਿਵ ਨੇ ਦੋਨਾਂ ਦਾ ਕੰਪੈਰੀਜ਼ਨ ਕਿ ਕਿਹੜੇ ਬੈਟਰ ਨੇ।
ਕੰਪੇਅਰ ਬੈਟਰ ਨੇ। ਠੀਕ ਹੈ ਜੀ, ਚਲੋ ਇਹ ਤੁਹਾਡੀ ਪੀ ਐਚ ਡੀ ਦੀ ਗੱਲ ਹੋ ਗਈ।
ਹਾਂਜੀ,
ਅੱਛਾ, ਫਿਰ ਹੁਣ ਫਿਰ ਮੈਨੂੰ ਇਹ ਦੱਸੋ ਵੀ ਘੁੰਮਣ ਦਾ ਸ਼ੌਂਕ ਜਾਂ ਘੁੰਮਣ ਦੀ ਪ੍ਰੇਰਨਾ, ਮੋਟੀਵੇਸ਼ਨ ਉਹ ਤੁਹਾਨੂੰ ਕਿੱਥੋਂ ਮਿਲੀ ਤੇ ਕਿਵੇਂ ਆਈ ਇਹ ਮਨ 'ਚ?
ਜਿਹੜਾ ਘੁੰਮਣ ਦਾ ਨਾ ਉਹ ਤਾਂ ਜਿਵੇਂ ਪੜ੍ਹਦੇ ਦੌਰਾਨ ਟੂਰ ਲੈ ਕੇ ਜਾਂਦੇ ਸੀ ਨਾ, ਪੰਜਾਬੀ ਯੂਨੀਵਰਸਿਟੀ ਵਿੱਚ ਸਾਡੇ ਸਰ ਨੇ ਹੈੱਡ, ਉਹ ਨਾ ਟੂਰ ਲੈ ਕੇ ਜਾਂਦੇ ਸੀ ਇੱਦਾਂ, ਉੱਥੋਂ ਥੋੜ੍ਹਾ ਘੁੰਮਣ ਦਾ ਪਿਆ। ਫਿਰ ਅਸੀਂ ਜੋਬਸ ਲੱਗ ਗਏ ਪਟਿਆਲੇ ਜ਼ਿਲ੍ਹੇ 'ਚ, ਜਿਹੜੇ ਜਿਹੜੇ ਬੰਦੇ ਜੋਬ ਕਰਦੇ ਸਨ ਸਰ ਉਹਨੂੰ ਸਾਨੂੰ ਸਭ ਨੂੰ ਛੁੱਟੀਆਂ 'ਚ ਇਕੱਠੇ ਕਰ ਲੈਂਦੇ ਸਨ। ਤਾਂ ਫਿਰ ਅਸੀਂ ਟਰੈਵਲ ਕਰਦੇ ਸੀ, ਉਹ ਤੋਂ ਬਾਈ ਕਾਰ ਟਰੈਵਲ ਕਰਦੇ ਸੀ।
ਠੀਕ ਹੈ ਜੀ,
ਜਿੱਦਾਂ ਲੇਹ ਲਦਾਖ ਨੂੰ ਗਏ, ਉਹ ਸਾਡਾ ਟ੍ਰਿਪ ਸੀਗਾ, ਸਾਰਾ ਰਾਜਸਥਾਨ ਦਸ ਦਸ ਦਿਨ ਦਾ ਟ੍ਰਿਪ ਹੁੰਦਾ ਸੀ, ਸਪੀਤੀ ਵਾਲਾ ਸਰਕਟ ਸਾਰਾ ਉਹ ਗੱਡੀਆਂ 'ਤੇ ਕੀਤਾ। ਤੇ ਉਸ ਤੋਂ ਬਾਅਦ ਉਹ ਉਹਨਾਂ ਦੇ ਹਿਸਾਬ ਨਾਲ ਉਹ ਕਹਿੰਦੇ ਨੇ ਵੀ ਆਪਾਂ ਘੁੰਮ ਲਿਆ ਹੈ ਨਾ, ਵੀ ਕਾਫੀ ਕਵਰ ਕਰ ਲਿਆ।
ਘੁੰਮ ਲਿਆ, ਹਾਂਜੀ, ਠੀਕ ਹੈ,
ਪਰ ਉਸ ਤੋਂ ਬਾਅਦ ਫਿਰ ਮੈਂ ਆਪਣਾ ਘੁੰਮਣਾ ਸ਼ੁਰੂ ਕੀਤਾ।
ਠੀਕ ਹੈ,
ਤੇ ਫਿਰ ਮੈਨੂੰ ਜਿਵੇਂ ਆਪਾਂ ਵੇਖ ਸੋਸ਼ਲ ਮੀਡੀਆ ਆ ਗਿਆ, ਉਹਦੇ 'ਤੇ ਵੇਖਣ ਲੱਗੇ ਸਪੋਰਟਸ ਪਰਸਨ ਸੀਗੇ ਤਾਂ ਐਨਰਜੀ ਰਹਿੰਦੀ ਹੈ ਹਮੇਸ਼ਾ, ਤੇ ਉਹ ਐਨਰਜੀ ਨੂੰ ਚੈਨਲਾਈਜ਼ ਤੇ ਕਰਨਾ ਹੈ, ਤਾਂ ਫਿਰ ਮੈਨੂੰ ਇੱਦਾਂ ਲੱਗਿਆ ਕਿ ਮੈਨੂੰ ਟਰੈਕਿੰਗ ਸਟਾਰਟ ਕਰਨੀ ਚਾਹੀਦੀ ਹੈ।
ਹਾਂਜੀ ਬਿਲਕੁਲ। ਠੀਕ ਹੈ।
ਅਤੇ ਮੈਂ ਵੈਸੇ ਜਿੱਦਾਂ ਮੈਂ N S S programme officer ਸਾਂ ਆਪਣੇ ਕਾਲਜ ਵਿੱਚ, ਅਤੇ ਉੱਧਰੋਂ ਵੀ ਸਾਨੂੰ ਕੋਈ ਨਾ ਕੋਈ ਇੱਦਾਂ ਦਾ ਟਰੈਕ ਆ ਜਾਂਦਾ ਸੀ, ਤਾਂ ਮੈਂ ਉਹ ਵੀ।
ਓਕੇ। ਠੀਕ ਹੈ। ਮਤਲਬ ਇਹ ਜਿਹੜੀਆਂ ਗੱਲਾਂ ਹੈਗੀਆਂ, ਵੱਡੀਆਂ ਵੱਡੀਆਂ ਗੱਲਾਂ, ਇਹ ਹੁਣ ਸਾਨੂੰ ਪਤਾ ਲੱਗਿਆ ਵੀ ਤੁਸੀਂ ਐਨ ਐਸ ਐਸ ਆਫੀਸਰ ਵੀ ਸੀਗੇ ਤੇ ਟਰੈਕਿੰਗ ਦਾ ਪਹਿਲਾਂ ਤੋਂ ਚੱਲ ਰਿਹਾ ਸੀਗਾ।
ਹਾਂਜੀ, ਫਿਰ ਉਹਦੇ 'ਚ ਵੀ ਟਰੈਕ ਕੀਤਾ ਸੀ ਚੰਦਰਖਾਨੀ ਪਾਸ।
ਠੀਕ ਹੈ। ਤੇ ਅੱਛਾ।
ਬਸ ਫਿਰ ਇੱਦਾਂ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਰੁਝਾਨ ਬਣਦਾ ਗਿਆ, ਅਤੇ ਬਸ ਫਿਰ ਇੱਕ ਕੇਦਾਰਕੰਠਾ ਕੀਤਾ ਤੁਹਾਡੇ ਨਾਲ, ਉਦੋਂ ਬਾਅਦ 'ਚ ਮੈਨੂੰ ਚੱਸ ਪਿਆ ਟਰੈਕਿੰਗ ਦਾ ਮੇਨ।
ਠੀਕ ਹੈ। ਹਾਂਜੀ ਹਾਂਜੀ। ਅੱਛਾ, ਉਹ ਆਪਾਂ ਗੱਲ ਕਰੀਏ, ਚਲੋ ਟਰੈਵਲ ਵਾਲੀ ਗੱਲ ਚੱਲਦੀ ਸੀ ਆਪਣੀ, ਤੁਸੀਂ ਜਿਹੜਾ ਕਾਰਾਂ ਤੇ ਘੁੰਮਣਾ ਜਾਂ ਵੈਸੇ ਘੁੰਮਣਾ, ਉਹ ਤੋਂ ਬਿਨਾਂ ਟਰੈਵਲ ਨੂੰ ਕੀ ਦੇਖਦੇ ਹੋ?
ਜਿਹੜੇ ਟਰੈਵਲ ਹੈ ਨਾ, ਜਦੋਂ ਆਪਾਂ ਟਰੈਵਲ ਕਰਦੇ ਹਾਂ, ਘੁੰਮਦੇ ਫਿਰਦੇ ਹਾਂ ਨਾ, ਆਪਣੇ ਆਪ ਨੂੰ ਐਕਸਪਲੋਰ ਕਰਦੇ ਹਾਂ, ਸਾਨੂੰ ਸਾਡੀਆਂ ਲਿਮਿਟੇਸ਼ਨਸ, ਸਾਡੀਆਂ ਸਟਰੈਂਥ, ਕੈਪੇਬਿਲਿਟੀਜ਼ ਦਾ ਵੱਧ ਪਤਾ ਲੱਗਦਾ ਹੈ।
ਹੂੰ ਬਿਲਕੁਲ।
ਨਹੀਂ ਤਾਂ ਆਪਾਂ ਘਰੇ ਬੈਠੇ ਹਾਂ, ਸਾਨੂੰ ਪਤਾ ਹੀ ਨਹੀਂ ਸਾਡੇ 'ਚ ਕੀ ਕਾਬਲੀਅਤ ਹੈਗੀ ਹੈ ਕੀ ਨਹੀਂ, ਹੈ ਨਾ।
ਬਿਲਕੁਲ ਹਾਂਜੀ।
ਦੂਜਾ ਐਵੇਂ ਵੀ ਕਿ ਟਰੈਵਲ ਕਰਦੇ ਹੋਏ ਇੰਨੇ ਲੋਕਾਂ ਨੂੰ ਮਿਲਦੇ ਹਾਂ, ਵੱਖ-ਵੱਖ ਸੱਭਿਆਚਾਰ ਦਾ ਸਾਨੂੰ ਪਤਾ ਲੱਗਦਾ ਹੈ।
ਹਾਂਜੀ।
ਇੱਕ ਮੇਨ ਸਾਡੀ ਐਨਰਜੀ ਜਿਹੜੀ ਹੈ ਨਾ, ਅਸੀਂ ਸਭ ਸਭ 'ਚ ਹੈਗੀ ਐਨਰਜੀ, ਉਹ ਸਾਡੀ ਐਨਰਜੀ ਚੈਨਲਾਈਜ਼ ਹੋ ਜਾਂਦੀ ਹੈ।
ਠੀਕ ਹੈ। ਤੇ ਉਦੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਉਸੇ ਚੰਦ ਕੇਦਾਰਕੰਥਾ ਟਰੈਕ ਦੀ।
ਹਾਂਜੀ।
ਕੀ ਉਹ ਤੁਹਾਡਾ ਪਹਿਲਾ ਟਰੈਕ ਸੀ ਵੀਰੇ?
ਨਹੀਂ, ਮੇਰਾ ਪਹਿਲਾ ਤੇ ਨਹੀਂ ਸੀ, ਐਂ ਕਹਿ ਲਓ ਵੀ ਦੂਜਾ ਤੇ ਟਰੈਕ ਸੀਗਾ, ਪਰ ਉਸ ਟਰੈਕ ਨੇ ਮੇਰੀ ਲੀਹ ਬੰਨੀ ਅੱਗੇ ਵੀ ਮੈਂ ਟਰੈਕ ਕਰਨਾ ਹੀ ਕਰਨਾ।
ਦੂਜਾ ਸੀ। ਕਰਨੀ ਕਰਨੀ ਹੈ, ਠੀਕ ਹੈ। ਵੀ ਤੁਸੀਂ ਗਰੁੱਪ ਦੇ ਵਿੱਚੋਂ ਟਰੈਕ ਕੀਤਾ ਤੇ ਉਸ ਤੋਂ ਬਾਅਦ ਤੁਹਾਨੂੰ ਲੱਗਿਆ ਵੀ ਹੁਣ ਆਪਾਂ ਟਰੈਕ ਸ਼ੁਰੂ ਕਰਨੇ ਹੈਗੇ ਆ।
ਹਾਂਜੀ ਹਾਂ।
ਤੇ ਹੁਣ ਸਾਨੂੰ ਇਹ ਦੱਸੋ ਦਰਸ਼ਕਾਂ ਨੂੰ ਵੀ ਭਾਈ, ਮੈਂ ਦੱਸ ਦਿਆਂ ਵੀ ਇਹ ਭੈਣ ਜਿਹੜੇ ਹੈਗੇ ਆ, ਚਾਹੇ ਉਹ ਗਰੁੱਪ ਨਾਲ ਜਾਣ ਚਾਹੇ ਕਿਸੇ ਕੰਪਨੀ ਨਾਲ ਜਾਣ, ਪਰ ਇਹ ਹੁੰਦੇ ਇਕੱਲੇ ਹੀ ਹੈ। ਇਹਨਾਂ ਨੇ ਮੈਨੂੰ ਲੱਗਦਾ ਤੁਸੀਂ ਕਿਸੇ ਸਾਥੀ ਦੀ ਉਡੀਕ ਨਹੀਂ ਕੀਤੀ ਕਦੇ?
ਨਹੀਂ ਨਹੀਂ, ਮੈਂ ਨਹੀਂ ਕਿਸੇ ਦੀ ਉਡੀਕ।
ਕੀਤੀ ਤਾਂ ਹੈ, ਇੱਕ ਦੋ ਵਾਰ ਮੇਰੇ ਕੋਲ ਅਪਰੋਚ ਕੀਤੀ ਹੈ ਵੀ ਚੱਲੋ ਭਾਬੀ ਨੂੰ ਲੈ ਚੱਲੋ, ਪਰ ਉਹ ਮੈਨੂੰ ਐ ਹੁੰਦਾ ਵੀ ਸਾਡਾ ਜਿਹੜਾ ਪਰਿਵਾਰ ਵਾਲਾ ਮਸਲਾ ਹੈਗਾ ਉਹ ਉਲਝ ਜਾਂਦਾ ਫਿਰ,
<laughs> ਹਾਂ। ਹਾਂਜੀ, ਫਿਰ ਐਵੇਂ ਵੀ ਨਾ ਜੇ ਕਿਸੇ ਦੀ ਉਡੀਕ ਕਰਨ ਲੱਗ ਜਾਓ ਤੇ ਉਸ ਚੱਕਰ 'ਚ ਆਪਣਾ ਵੀ ਰਹਿ ਜਾਂਦਾ ਆਪਣਾ।
ਰਹਿ ਜਾਂਦਾ। ਹਾਂ, ਤੇ ਉਹ ਕੇਦਾਰਕੰਥਾ ਟਰੈਕ ਤੋਂ ਬਾਅਦ ਫਿਰ ਭੈਣੇ ਸਾਨੂੰ ਟਰੈਕ ਦੱਸੋ ਕਿਹੜੇ ਕਿਹੜੇ ਕੀਤੇ ਤੁਸੀਂ?
ਉਸ ਤੋਂ ਬਾਅਦ ਮਤਲਬ ਅਗਲਾ ਮੈਂ ਨਾ ਬਸ ਤ੍ਰਿਉਂਡ ਤੱਕ ਹੀ ਗਈ ਸਾਂ।
ਠੀਕ ਹੈ ਜੀ।
ਤ੍ਰਿਉਂਡ ਤੋਂ ਬਾਅਦ ਫਿਰ ਮੈਂ ਅੱਗੇ ਉਸ ਤੋਂ ਬਾਅਦ ਕੀਤਾ ਖੀਰ ਗੰਗਾ, ਹੈ ਨਾ।
ਖੀਰ ਗੰਗਾ ਜੀ।
ਖੀਰ ਗੰਗਾ ਤੋਂ ਬਾਅਦ ਫਿਰ ਕਰੇਰੀ ਲੇਕ ਟਰੈਕ ਕੀਤਾ। ਕਰੇਰੀ ਲੇਕ ਤੋਂ ਬਾਅਦ ਬ੍ਰਹਮਤਾਲ ਕੀਤਾ। ਬ੍ਰਹਮਤਾਲ ਤੋਂ ਬਾਅਦ ਸਰਪਾਸ ਟਰੈਕ, ਫਿਰ ਹਮਟਾ ਪਾਸ ਟਰੈਕ, ਫਿਰ ਹੁਣ ਇਹ ਹਿੰਦਰਹਾਰ ਪਾਸ ਟਰੈਕ ਕੀਤਾ।
ਠੀਕ ਹੈ ਜੀ। ਠੀਕ ਹੈ। ਤੇ ਇਹਨਾਂ ਵਿੱਚੋਂ ਜੇ ਮੈਂ ਗੱਲ ਕਰਾਂ, ਰੈਂਕਿੰਗ ਦੇਣੀ ਹੋਵੇ ਤਾਂ ਸਭ ਤੋਂ ਵਧੀਆ ਤੇ ਸਭ ਤੋਂ ਜੇ ਥੱਲੇ ਰੱਖਣਾ ਹੋਵੇ ਤਾਂ ਕਿਹੜਾ ਟਰੈਕ ਰੱਖੋਗੇ?
ਜੇ ਵੇਖੋ, ਮੈਂ ਤੁਹਾਨੂੰ ਦੱਸਦੀ ਹਾਂ, ਜਿਹੜਾ ਸਭ ਤੋਂ ਵਧੀਆ ਤੇ ਸੋਹਣਾ ਟਰੈਕ ਹੈ ਨਾ, ਜਿਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਇੱਕ ਹੀ ਟਰੈਕ 'ਚ ਕਰ ਲੈਂਦੇ ਹੋ, ਕਿ ਖੂਬਸੂਰਤ ਨੇ ਮੈਦਾਨ ਵੀ ਆਉਂਦੇ ਨੇ, ਸਲਾਈਡਸ ਵੀ ਬਰਫ਼ ਤੋਂ ਲੱਗਦੀਆਂ ਨੇ, ਹੈ ਨਾ, ਅਤੇ ਟਫ ਵੀ ਹੈ, ਕਿਤੇ ਕਿਤੇ ਤੁਹਾਨੂੰ ਈਜ਼ੀ ਵੀ ਲੱਗਦਾ, ਸੋਹਣਾ ਵੀ ਹੈ।
ਹਾਂਜੀ। ਹੂੰ।
ਇੱਕ ਮਤਲਬ ਸੀਨਰੀ ਚੇਂਜ ਹੋ ਕੇ ਦੂਜੇ ਪਾਸੇ ਦੂਸ ਦੂਸਰੀ ਤੁਸੀਂ ਵੈਲੀ 'ਚ ਵੀ ਐਂਟਰ ਕਰਦੇ ਹੋ, ਅਤੇ ਹਮਟਾ ਪਾਸ ਟਰੈਕ ਬਹੁਤ ਸੋਹਣਾ ਹੈ ਨਾ।
ਹਾਂਜੀ ਹਾਂਜੀ। ਬਸ ਮੈਨੂੰ ਲੱਗਦਾ ਹੀ ਸੀ ਵੀ ਇਹੀ ਕਹੋਗੇ ਤੁਸੀਂ ਹੁਣ ਤਾਂ ਬਸ। ਹਾਂ,
ਅਤੇ ਜੇ ਟਫੈਸਟ ਟਰੈਕ ਦੀ ਗੱਲ ਕਰਾਂ ਤਾਂ ਉਹ ਫਿਰ ਮੈਨੂੰ ਹੁਣ ਤੱਕ ਇੰਦਰਹਾਰ ਪਾਸ ਟਰੈਕ ਸੀਗਾ।
ਇੰਦਰਾ ਬਸ ਲੱਗ,
ਅਤੇ ਇੱਕ ਜਿਹੜਾ ਸਰਪਾਸ ਟਰੈਕ ਹੈ ਨਾ, ਉਹ ਵੀ ਬਹੁਤ ਸੋਹਣਾ ਹੈ, ਨਾਲੇ ਉਹ ਲੰਬਾ ਸਭ ਤੋਂ ਟਰੈਕ ਜਿਹੜਾ ਮੈਂ ਕੀਤਾ ਹੈ, ਬਿਆਲੀ ਕਿਲੋਮੀਟਰ ਦਾ।
ਉਹ ਵੀ ਸੋਹਣਾ ਹੈ। ਠੀਕ ਹੈ। ਹੂੰ। ਕਰੇਰੀ ਤੇ ਟਰਿਉਂਡ ਅਸੀਂ ਵੀ ਕੀਤਾ ਹੈਗਾ ਭੈਣੇ, ਹਨਾ?
ਹਾਂਜੀ।
ਤੇ ਕਰੇਰੀ ਤੁਸੀਂ ਇਕੱਲੇ ਗਏ ਸੀਗੇ?
ਹਾਂਜੀ, ਇਕੱਲੇ ਗਏ ਸੀ, ਪਰ ਉੱਥੇ ਹੋਰ ਲੋਕ ਵੀ ਨਾਲ ਜੁੜ ਜਾਂਦੇ ਨੇ ਨਾ ਫਿਰ।
ਨਾਲ ਜੁੜ ਜਾਂਦੇ, ਠੀਕ ਹੈ।
ਹਾਂਜੀ ਹਾਂ।
ਕਰੇਰੀ ਲੇਕ ਕਰੇਰੀ ਲੇਕ ਟਰੈਕ ਦਾ ਤੁਹਾਨੂੰ ਸਭ ਤੋਂ ਵਧੀਆ ਕੀ ਲੱਗਿਆ ਫਿਰ?
ਕਰੇਰੀ ਲੇਕ ਟਰੈਕ ਜੀ ਐਵੇਂ ਸੀ ਕਿ ਇੱਕ ਤਾਂ ਸ਼ਾਂਤੀ ਸੀ, ਬਹੁਤੇ ਲੋਕ ਉਸ ਟਾਈਮ ਜਦੋਂ ਗਈ ਸਨ ਨਹੀਂ ਸਨ ਹੈਗੇ।
ਹਾਂਜੀ। ਹੂੰ।
ਤੇ ਇੱਕ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸਾਂਝਾ ਕਰਦੀ ਹਾਂ, ਉਹਦੇ ਵਿੱਚ ਕੀ ਸੀਗਾ।
ਹਾਂਜੀ।
ਤੇ ਜਦ ਉਹਨਾਂ ਉੱਥੇ ਨਾ ਥੋੜਾ ਮੀਂਹ ਪੈਣ ਦਿਆ ਸੀ, ਮੀਂਹ ਕਰਕੇ ਨਾ ਉੱਤੋਂ ਪਹਾੜੀ ਡਿੱਗ ਗਈ ਸੀ ਤੇ ਸੜਕ ਖਰਾਬ ਹੋ ਗਈ ਸੀ, ਸੜਕ ਆਪਾਂ ਕ੍ਰੋਸ ਨਹੀਂ ਕਰ ਸਕਦੇ ਸਾਂ।
ਹੂੰ, ਪ- ਜਦੋਂ ਪਿੰਡ ਜਾਂਦੇ ਤੁਸੀਂ?
ਹਾਂਜੀ, ਤੇ ਬਾਈਕ ਵਗੈਰਾ ਜਾਂ ਕੋਈ ਵੀ ਸਾਧਨ ਸਾਰੇ ਪਿੱਛੇ ਲਾ ਕੇ ਜਾਣੇ ਪੈਂਦੇ, ਉੱਥੋਂ ਲਾ ਕੇ ਉਦਣ ਸੜਕ ਕ੍ਰੋਸ ਹੁੰਦੀ ਸੀ।
ਠੀਕ ਹੈ। ਹੂੰ ਹੂੰ।
ਜਦੋਂ ਕਰੇਰੀ ਲੇਕ ਟਰੈਕ ਕਰਕੇ ਵਾਪਸ ਆਏ ਤਾਂ ਫਿਰ ਜਿਹੜਾ ਉਹ ਰੋਡ ਕ੍ਰੋਸ ਵੀ ਨਹੀਂ ਕਰ ਸਕਦੇ ਸੀ ਆਪਾਂ ਤੁਰ ਕੇ ਵੀ।
ਓਕੇ।
ਜਦੋਂ ਹੀ ਤੁਰਦੇ ਸਾਂ ਨਾ ਤੇ ਉੱਤੋਂ ਰੋੜੇ ਐ ਤੁਰ ਰਿੜ ਰਿੜ ਕੇ ਆਉਂਦੇ ਸਨ, ਹਨਾ।
ਤੁਰ ਕੇ ਆਉਂਦੇ ਸੀਗੇ। I think Kareri ਪਿੰਡ ਤੋਂ ਥੱਲੇ ਜਿਹੜਾ ਪਿੰਡ ਹੈਗਾ, ਉਹ ਰਸਤੇ ਜਿਹੜਾ ਉਹ ਪਿੰਡ ਤੋਂ ਪਹਿਲਾਂ ਉਹ ਬੜਾ ਅ, ਛੋਟਾ ਜਿਹਾ ਰਸਤਾ।
ਪਿੰਡ ਤੋਂ ਪਹਿਲਾਂ, ਹਾਂਜੀ ਹਾਂ, ਥੱਲੇ ਕਰੇਰੀ ਪਿੰਡ ਤੋਂ ਬਾਅਦ, ਹਾਂਜੀ ਹਾਂ।
ਹਾਂ, ਛੋਟਾ ਰਸਤਾ ਉਹ।
ਉਹ ਕੀ ਹੋਇਆ ਵੀ ਹੁਣ ਛੁੱਟੀ ਉਹੀ ਦਿਨ ਸੀ, ਵਾਪਸੀ ਕਰਨੀ ਸੀ, ਛੁੱਟੀ ਦਾ ਮਸਲਾ ਹੁੰਦਾ ਬੜਾ ਵੱਡਾ।
ਹੂੰ। ਹੂੰ, ਠੀਕ ਹੈ। ਹੂੰ।
ਤੇ ਫਿਰ ਮੈਂ ਕੀ ਕੀਤਾ, ਮੈਂ ਕਿਹਾ ਵੀ ਹੁਣ ਇੱਥੋਂ ਨਿਕਲਣਾ ਹੀ ਪੈਣਾ, ਨਹੀਂ ਨਿਕਲਾਂਗੇ ਤੇ ਇੱਥੇ ਪਤਾ ਨਹੀਂ ਕਿੰਨੇ ਦਿਨ।
ਕਿੰਨੇ ਦਿਨ?
ਫਿਰ ਕੀ ਕੀਤਾ ਕਿ ਨਾ ਐ ਢਲਾਨ ਸੀ ਪੂਰੀ ਜਿਹੜੀ ਸਾਰੀ, ਉਹ ਮਿੱਟੀ ਥੱਲੇ ਨੂੰ ਐਵੇਂ ਆਈ ਹੋਈ ਸੀ ਪਹਾੜ ਤੋਂ, ਹਾਂ, ਰੋੜੇ ਰੂੜੇ ਪੱਥਰ ਪੁੱਥਰ ਸਾਰੇ।
ਪਹਾੜ ਤੋਂ? ਹੂੰ।
ਮੈਂ ਕਿਹਾ ਹੁਣ ਕੀਤਾ ਕੀ ਜਾਵੇ, ਜਿਵੇਂ ਮਰਜ਼ੀ ਕਰਕੇ ਮੈਂ ਉਸ ਉਸੇ ਜਿਹੜਾ ਮਲਬਾ ਸਾਰਾ ਥੱਲੇ ਆਇਆ ਹੋਇਆ ਸੀ ਨਾ, ਉਹਦੇ ਨਾਲ ਹੌਲੀ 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 ਕਰਕੇ ਪਹਾੜੀ ਥੱਲੇ ਆਈ ਪਹਿਲਾਂ।
ਹਾਂਜੀ। ਰਿੜਦੇ ਰਿੜਦੇ।
ਹਾਂ, ਰਿੜਦੇ ਉਹਦੇ ਨਾਲ ਬਹੁਤ ਧਿਆਨ ਨਾਲ, ਮਤਲਬ ਕਾਫੀ ਟਾਈਮ ਲੱਗ ਗਿਆ ਸੀ ਥੱਲੇ ਆਉਂਦੇ ਆਉਂਦੇ।
ਹੂੰ।
ਪਹਿਲਾਂ ਬੇਸ 'ਚ ਜਾ ਕੇ, ਕਿਉਂਕਿ ਤਿੱਖੀ ਸੀ ਸਾਰੀ ਉਹ ਚੜਾਈ, ਐਦਾਂ ਕਿਤੋਂ ਕ੍ਰੋਸ ਵੀ ਨਹੀਂ ਕਰ ਸਕਦੇ ਸਾਂ, ਸਾਰਾ ਉੱਥੇ ਮਤਲਬ ਤਿਲਕਣ ਹੋਈ ਹੋਈ ਸੀ, ਸਾਰਾ ਉੱਤੋਂ ਪੱਥਰ ਸਾਰੇ ਡਿੱਗੇ ਹੋਏ ਸਨ।
ਹੂੰ। ਹੂੰ, ਬਿਲਕੁਲ। ਹੂੰ। ਹੂੰ।
ਪਹਿਲਾਂ ਥੱਲੇ ਬੇਸ 'ਚ ਗਈ, ਫਿਰ ਉਹਨੂੰ ਕ੍ਰੋਸ ਕੀਤਾ, ਫਿਰ ਪਹਾੜੀ ਚੜੀ ਉੱਤੇ, ਦੂਜੇ ਪਾਸੇ ਚੜੀ, ਰਾਹ ਕੋਈ ਟ੍ਰੇਲ ਕੋਈ ਹੈ ਨਹੀਂ ਸੀ, ਘਾਹ ਨੂੰ ਫੜ ਫੜ ਕੇ, ਹਾਂ, ਫੜ ਫੜ ਕੇ ਜਿਵੇਂ ਜਿਵੇਂ ਵੀ ਕਰਕੇ ਪੈਰ ਆਪੇ ਹੀ ਬਣਾ ਬਣਾ ਕੇ, ਕਿ ਪਤਾ ਹੀ ਹੁਣ ਆਪਾਂ ਨੂੰ ਐਕਸਪੀਰੀਅੰਸ ਹੋ ਗਿਆ ਵੀ ਇਹ ਜਿਗ ਜੈਗ ਤੁਰਨਾ।
ਹੂੰ। ਹੂੰ। ਪਹਾੜ ਚੜ੍ਹੇ ਫਿਰ? ਕੁਛ ਨਹੀਂ ਸੀ, ਹਾਂ। ਅੱਛਾ। ਠੀਕ ਹੈ। ਹੂੰ। ਹਾਂ।
ਜਦੋਂ ਬਾਹਰ ਨਿਕਲੀ ਤੇ ਜੋਕਾਂ ਹੀ ਜੋਕਾਂ ਪੈਰ ਨੂੰ ਚਿੰਬੜੀਆਂ ਹੋਈਆਂ ਸਾਰੀਆਂ,
ਹੂੰ। ਅੱਛਾ, ਓ ਮਾਈ ਗॉड, ਠੀਕ ਹੈ।
ਲਹੂ ਹੀ ਲਹੂ ਉਹਨਾਂ ਨੇ ਤੇ ਪੀਤਾ ਹੋਇਆ ਸਾਰਾ।
<laughs>
ਫਿਰ ਮਤਲਬ ਕੀ ਹੱਲ ਕਰ ਸਕਦੇ ਸੀ, ਅੱਗੇ ਪਿੰਡ ਸੀਗਾ, ਪਿੰਡ ਤੋਂ ਲੂਣ ਦਾ ਪੈਕਟ ਲਿਆ, ਬੂਟਾਂ 'ਚ ਸੱਟਿਆ ਸਾਰਾ, ਫਿਰ ਜੋਕਾਂ ਲੱਥੀਆਂ।
ਤੇ ਉਹ ਲਾਇਆ। ਓਹੋ, ਕਿਆ ਬਾਤ ਹੈ। ਸੋ ਅ, ਬਹੁਤ ਵਧੀਆ ਤਜਰਬੇ ਹੁੰਦੇ ਆ ਇਹ ਗੱਲਾਂ। ਵੈਸੇ ਜਦੋਂ ਭੈਣ ਨੇ ਦੱਸਿਆ ਨਾ ਵੀ ਇਦਾਂ ਦਾ ਐਕਸਪੀਰੀਅੰਸ ਹੁੰਦੇ ਆ, ਤੁਹਾਨੂੰ ਬਹੁਤ ਆਨੰਦ ਆਇਆ ਹੋਊਗਾ ਉਸ ਦੇ ਵਿੱਚ, ਬਹੁਤ ਹਨਾ, ਵਿੱਚ ਘਰੇ ਜਦੋਂ
ਬਹੁਤ ਮੈਨੂੰ ਤਾਂ ਮਤਲਬ ਕਿ ਹਰ ਵਾਰ ਜਦੋਂ ਵੀ ਕੋਈ ਐਕਸਪੀਰੀਅੰਸ ਹੁੰਦਾ ਨਾ, ਅਗਲੀ ਵਾਰ ਉਹ ਡਰ ਖਤਮ ਹੋ ਜਾਂਦਾ।
ਡਰ ਖਤਮ ਹੋ ਜਾਂਦਾ। ਹਾਂ, ਬਿਲਕੁਲ।
ਫਿਰ
ਤੇ ਆਪਾਂ ਜੇ, ਅ, ਫਿਰ ਆਪਾਂ ਪਿੱਛੇ ਕੇਦਾਰਕੰਥਾ ਟਰੈਕ ਦੀ ਗੱਲ ਕਰੀਏ, ਉਹ ਆਪਣਾ ਬਰਫ਼ ਵਾਲਾ ਟਰੈਕ ਸੀਗਾ ਹਨਾ, ਤੇ ਉਹਦੇ ਨਾਲ ਆਪਣੇ ਨਾਲ ਘੁੱਦਾ ਵੀ ਸੀਗਾ, ਦੇਵ ਵੀ ਸੀ।
ਹਾਂ, ਉਹ ਮਤਲਬ
ਤੇ ਮੈਂ ਦੇਖਿਆ ਸੀਗਾ ਵੀ ਤੁਸੀਂ ਤੇ ਘੁੱਦਾ ਜਿਹੜੇ ਹੈਗੇ ਆ ਕਾਫੀ ਮਿਕਸਅਪ ਹੋ ਗਏ ਸੀਗੇ ਨਾ ਭੈਣਾਂ ਭਰਾਵਾਂ ਵਾਂਗੂ, ਤੇ ਬੜਾ ਚੌੜ ਕਰਦੇ ਜਦੋਂ ਆਪਾਂ ਸਮਿਟ ਕੀਤਾ ਸੀਗਾ।
ਹਾਂਜੀ,
ਉਹ ਆਪਣਾ ਗਾਈਡ ਸੀ ਜਿਹੜਾ ਵਿਚਾਰਾ ਸਿੱਧਾ ਲੈ ਕੇ ਜਾਵੇ, ਤੇ ਜਾਂ ਘੁੱਦਾ ਕਹਦਾ ਕਰੇ ਵੀ ਚਲੋ ਸਿੱਧੇ ਹਨਾ।
<laughs> ਸਾਰੇ ਪਿੱਛੇ ਪਿੱਛੇ ਸਿੱਧੇ ਇੱਕ ਦੂਜੇ ਨੂੰ ਵੇਖੋ ਵੇਖੀ ਮਤਲਬ।
ਤੇ ਮਤਲਬ ਤੁਸੀਂ ਕੁੱਦੇ ਤੇ ਤੁਸੀਂ ਸਮਿਟ ਕਰਨ ਵਾਲੇ ਸਭ ਤੋਂ ਅੱਗੇ ਸੀਗੇ ਉਹਦੇ ਚ।
ਹਾਂਜੀ ਹਾਂ, ਪਹਿਲੇ ਪੰਜ ਬੰਦਿਆਂ ਚੋਂ ਸੀਗੇ ਅਸੀਂ।
ਠੀਕ ਹੈ।
ਹਾਂ।
ਚਲੋ ਇਹ ਤਾਂ ਬਈ ਭੈਣੇ ਟਰੈਕਸ ਦੀ ਗੱਲ ਹੋ ਗਈ ਹਨਾ। ਹੁਣ ਤੁਸੀਂ ਸ਼ੁਰੂ ਕਰ ਲਿਆ ਹੈਗਾ ਇੱਕ ਨਵਾਂ ਆਪਣਾ ਬਾਈਕ ਰਾਈਡਿੰਗ ਦਾ ਸ਼ੌਂਕ ਹੈ ਨਾ। ਤੇ ਇੱਕ ਹੋਰ ਗੱਲ ਦੱਸੋ ਵੀ ਜਿਵੇਂ ਅੱਜ ਕੱਲ੍ਹ ਕੁੜੀਆਂ ਨੂੰ ਇਹ ਡਰ ਹੁੰਦਾ ਵੀ ਭਾਈ ਕੁੜੀਆਂ ਨੂੰ ਅ, ਜਿਹੜੇ ਫੈਮਿਲੀਜ਼ ਆ ਉਹ ਅਲਾਓ ਨਹੀਂ ਕਰਦੀਆਂ ਹੈਗੀਆਂ ਵੀ ਇਕੱਲੇ ਹੀ ਜਾਣਾ ਜਾਂ ਭਾਈ ਬਾਈਕ ਰਾਈਡ ਕਰਨੀ, ਤੁਸੀਂ ਕਿਵੇਂ ਮੈਨੇਜ ਕਰਦੇ ਹੋ ਫਿਰ ਇਹ?
ਮੈਂ ਮੈਂ ਤੁਹਾਨੂੰ ਦੱਸਦੀ, ਮੈਂ ਜਿਵੇਂ ਸ਼ੁਰੂ ਤੋਂ ਹੀ ਸਪੋਰਟਸ ਪਰਸਨ ਰਹੀ ਹਾਂ, ਮੇਰੇ ਘਰਦਿਆਂ ਨੂੰ ਪਤਾ ਹੈ ਕਿ ਇੱਕ ਮੈਂ ਹੋਸਟਲ 'ਚ ਸਾਰੀ ਜ਼ਿੰਦਗੀ ਕੱਢੀ ਹੈ, ਮਤਲਬ ਮੇਰੀ ਐਜੂਕੇਸ਼ਨ ਹੋਸਟਲ 'ਚ ਰਹਿ ਕੇ, ਉਹਨਾਂ ਨੂੰ ਪਤਾ ਹੈ ਵੀ ਇਹ ਸਾਰੀਆਂ ਚੀਜ਼ਾਂ ਮੈਨੇਜ ਕਰ ਲੈਂਦੀ ਹੈ, ਵੀ ਇਹ ਉਹਨਾਂ ਨੂੰ ਇਹ ਵੀ ਪਤਾ ਹੈ ਵੀ ਮੁੰਡਿਆਂ ਦੀ ਥਾਂ 'ਤੇ ਵੀ ਸਾਰਾ ਕੰਮ ਇਹ ਆਪੇ ਸਾਂਭ ਲੈਂਦੀ ਹੈ, ਹੈ ਨਾ ਜਿਵੇਂ।
ਹਾਂਜੀ। ਹੂੰ ਹੂੰ। ਕਰ ਲਿਆ, ਬਿਲਕੁਲ। ਹੂੰ ਹੂੰ ਹੂੰ।
ਤੇ ਉਹ ਮੈਨੂੰ ਮਤਲਬ ਇਹਨਾਂ ਚੀਜ਼ਾਂ ਤੋਂ ਰੋਕਦੇ ਟੋਕਦੇ ਨਹੀਂ ਹੈਗੇ। ਉਹਨਾਂ ਨੂੰ ਬਾਈਕ ਮੈਂ ਪਹਿਲਾਂ ਤੋਂ ਹੀ ਚਲਾ ਲੈਂਦੀ ਸਾਂ ਤੇ ਹੁਣ ਮੈਂ ਆਪਣੀ ਖਰੀਦ ਲਈ ਏ।
ਹੂੰ। ਠੀਕ ਹੈ। ਆਪਣੀ ਖਰੀਦ ਲਈ।
ਹਾਂ, ਜਦੋਂ ਮੈਂ ਪਿਛਲੀ ਵਾਰੀ ਘੁਮੱਕੜ ਮਿਲਣੀ ਤੇ ਆਈ ਸਾਂ, ਮੈਂ ਕਿਸੇ ਦੀ ਬਾਈਕ ਮੰਗ ਕੇ ਲੈ ਕੇ ਆਈ ਸਾਂ, ਹਨਾ।
ਹੂੰ, ਮੇਰੇ ਨਾਲ ਗੱਲ ਹੋਈ ਸੀ ਤੁਹਾਡੀ ਜਦੋਂ। ਹਾਂ
ਤੇ ਫਿਰ ਮੇਰਾ ਉੱਥੋਂ ਮੈਨੂੰ ਚੱਸ ਪਿਆ, ਮੈਨੂੰ ਬਹੁਤ ਮਤਲਬ ਉਹ ਢਾਈ ਸੌ ਕਿਲੋਮੀਟਰ ਜਾਣਾ ਆਉਣਾ ਚਲਾਣੀ ਬੜਾ ਵਧੀਆ ਲੱਗਾ। ਮੈਂ ਕਿਹਾ ਮੈਂ ਤੇ ਆਪਣੀ ਬਾਈਕ ਲੈ ਲੈਣੀ ਆ। ਦੂਜਾ, ਜਦੋਂ ਵੀ ਮੈਂ ਟਰੈਵਲ ਕਰਦੀ ਸਾਂ ਨਾ, ਮੈਨੂੰ ਛੁੱਟੀ ਦਾ ਹਿਸਾਬ ਲਾ ਕੇ ਬੜਾ ਚੱਲਣਾ ਪੈਂਦਾ।
ਹਾਂ
ਉਹਦੇ ਵਿੱਚ ਐਵੇਂ ਹੁੰਦਾ ਜਿਵੇਂ ਮੈਂ ਦੁਪਹਿਰੇ ਫ੍ਰੀ ਹੋ ਗਈ ਹਾਂ, ਮੈਂ ਦੁਪਹਿਰੇ ਹੀ ਨਿਕਲਣਾ ਤਾਂ ਚੰਡੀਗੜ੍ਹ ਜਾ ਕੇ ਬੱਸ ਲੈਣੀ ਪੈਂਦੀ ਏ, ਉਹ ਰਾਤ ਨੂੰ ਮਿਲਦੀ ਬੱਸ।
ਹਾਂ, ਤੁਹਾਨੂੰ ਇਹ ਪ੍ਰੋਬਲਮ ਸੀਗੀ ਸਮੱਸਿਆ ਦੇ ਸਮੇਂ ਦੀ।
ਹਾਂਜੀ, ਫਿਰ ਇੱਕ ਟਿਕਟ ਬੜੀ ਮਹਿੰਗੀ, ਇਹਨਾਂ ਤੇ ਤੇਲ ਨਹੀਂ ਖਾਂਦੀ ਬੁਲਟ।
ਹੂੰ, ਤੇਲ ਨਹੀਂ ਖਾਂਦੇ।
ਫਿਰ ਮੈਂ ਸੋਚਿਆ ਵੀ ਜਦੋਂ ਘੁੰਮਣਾ ਤੇ ਹੈਗਾ ਹੀ ਏ ਤੇ ਲੋੜ ਵੀ ਏ, ਤੇ ਬਸ ਫਿਰ ਮੈਂ ਖਰੀਦ ਲਈ।
ਹੂੰ। ਆ ਮੈਂ ਇੱਕ ਹੋਰ ਗੱਲ ਦੱਸ ਦਿਆਂ, ਫਰਵਰੀ ਦੇ ਵਿੱਚ ਅ, ਮੈਂ ਬਾਈਕ ਖਰੀਦਦਾ ਤੇ ਉਸ ਤੋਂ ਬਾਅਦ ਬਾਈ ਘੁੱਦਾ ਵੀ ਆਪਦੇ ਲਈ ਬਾਈਕ ਖਰੀਦ ਲੈਂਦਾ ਮਾਰਚ ਦੇ ਵਿੱਚ, ਤੇ ਭੈਣ ਹੋਰੇ ਅਪ੍ਰੈਲ 'ਚ ਜਾਂਦੇ ਕੋਕੋਨੇਤ ਜਿਹੜੀ ਹੈਗੀ ਆ ਘੁਮੱਕੜ ਮਿਲਣੀ, ਉੱਥੇ ਤੁਸੀਂ ਕਹਿੰਦੇ ਮੰਗ ਕੇ ਲੈ ਕੇ ਹਨਾ।
ਹਾਂ। ਹਾਂਜੀ। ਹਾਂ।
ਉਦੋਂ ਬਾਅਦ ਫਿਰ ਤੁਸੀਂ ਆਖਿਆ ਵੀ ਨਹੀਂ ਹੁਣ ਨਹੀਂ ਸਰਨਾ ਹੈਗਾ, ਫਿਰ ਤੁਸੀਂ ਮਈ ਦੇ ਵਿੱਚ ਪਰਚੇਜ਼ ਕਰ ਲਈ ਹੈ।
ਹਾਂਜੀ ਹਾਂਜੀ, ਫਿਰ ਰੰਗ।
ਰੰਗ ਵੀ ਸੇਮ ਹੀ ਆ ਸਾਡੇ ਤਿੰਨਾਂ ਦੇ ਭਾਈ, ਘੁੱਦੇ ਦਾ ਤੇ ਇਹਨਾਂ ਦੇ ਤੇ ਸਾਡੇ ਬਾਈਕ ਦਾ ਰੰਗ ਸੇਮ ਆ ਉਹੀ। ਤੇ ਇੱਕ ਹੋਰ ਦੱਸੋ ਭੈਣੇ, ਹੁਣ ਤੁਸੀਂ ਪਿੱਛੇ ਜੇ ਅ, ਸਭ ਤੋਂ ਲੰਮੀ ਰਾਈਡ ਕਰਕੇ ਆਏ ਹੋ, ਉਹਦੇ ਬਾਰੇ ਦੱਸੋ ਸਾਂਝਾ, ਜਿਹੜਾ ਅਜਮੇਰ ਜਾ ਕੇ ਆਏ ਹੋ ਤੁਸੀਂ, ਉਦੈਪੁਰ।
ਹਾਂਜੀ, ਉਦੈਪੁਰ। ਹਾਂ, ਉਦੈਪੁਰ।
ਹੂੰ
ਉਹਦੇ ਬਾਰੇ ਐਵੇਂ ਸੀਗਾ ਕਿ ਮੇਰੇ ਕੋਲ ਪੰਜ ਦਿਨ ਸੀਗੇ ਤੇ ਬਾਈਕ ਵੀ ਨਵੀਂ ਨਵੀਂ ਲਈ ਸੀ, ਮੈਨੂੰ ਇਹ ਸੀ ਮੈਂ ਕੋਈ ਟ੍ਰਿਪ ਕੱਢਾਂ, ਤੇ ਫਿਰ ਮੈਂ ਉਦੈਪੁਰ ਵੱਲ ਨੂੰ ਚਾਲੇ ਪਾ ਦਿੱਤੇ।
ਹੂੰ ਹੂੰ ਹੂੰ। ਹਾਂਜੀ।
ਮਤਲਬ ਜਾਂਦਿਆਂ ਵਾਰੀ ਮੀਂਹ ਕਾਰਨ ਮੈਂ ਪਹਿਲੇ ਦਿਨ ਉਦੈਪੁਰ ਨਹੀਂ ਪਹੁੰਚ ਸਕੀ, ਪਰ ਹਾਂ ਮੇਰੀ ਉਹ ਰਾਈਡ ਬਹੁਤ ਵਧੀਆ ਸੀ, ਕਿਉਂਕਿ ਰਾਜਸਥਾਨ ਦੀਆਂ ਸੜਕਾਂ ਬੜੀਆਂ ਸਾਫ਼, ਬੜੀਆਂ ਸੋਹਣੀਆਂ, ਵਧੀਆ।
ਹੂੰ ਹੂੰ ਹੂੰ।
ਤੇ ਉਦੈਪੁਰ ਘੁੰਮ ਕੇ ਜਦੋਂ ਵਾਪਸੀ 'ਚ ਜਿਹੜਾ ਸੀ ਨਾ, ਮੈਂ ਚੌਦਾਂ ਘੰਟਿਆਂ 'ਚ ਅੱਠ ਸੌ ਕਿਲੋਮੀਟਰ ਕੱਢਿਆ ਸੀਗਾ।
ਕੱਢਿਆ ਸੀ ਤੁਸੀਂ ਦੱਸਿਆ ਸੀ ਮੈਨੂੰ।
ਹਾਂਜੀ ਹਾਂ, ਮਤਲਬ ਇੱਕ ਦਿਨ ਦੇ ਵਿੱਚ, ਕਿਉਂਕਿ ਦਿਨ ਉਹੀ ਸੀ ਮੇਰੇ ਕੋਲ।
ਹਾਂ।
ਕਈਆਂ ਜਣਿਆਂ ਨੇ ਮੈਨੂੰ ਕਿਹਾ ਵੀ ਕਿ ਤੂੰ ਇੰਨਾ ਨਾ ਚਲਾਇਆ ਕਰ, ਵੀ ਇੰਨਾ ਲੰਬਾ ਕਿਉਂ, ਪਰ ਜਦੋਂ ਹੁਣ ਟਾਈਮਿੰਗ ਅੱਗੇ ਹੋਵੇ ਫਿਰ ਪੂਰਾ ਕਰਨਾ ਵੀ ਪੈਂਦਾ।
ਹੂੰ ਹੂੰ। ਠੀਕ। ਹਾਂ, ਠੀਕ ਹੈ। ਤੇ ਬਾਕੀ ਜਦੋਂ ਬਾਈਕ ਹੀ ਇਹੋ ਜਿਹੀ ਜਿਹੜੀ ਤੁਹਾਨੂੰ ਥੱਕਣ ਨਹੀਂ ਦਿੰਦੀ ਗੀ। ਠੀਕ ਹੈ।
ਹਾਂ, ਥਕਾਵਟ ਨਹੀਂ ਹੁੰਦੀ ਜੀ ਇਹਦੇ ਤੇ ਬਿਲਕੁਲ।
ਅੱਛਾ, ਇੱਕ ਕੁਐਸਚਨ ਮੈਂ ਤੁਹਾਨੂੰ ਹੋਰ ਕਰ ਰਿਹਾ ਥੋੜ੍ਹਾ ਜਿਹਾ ਜੇ ਅ, ਬਸ ਮੈਨੂੰ ਲੱਗਦਾ ਵੀ ਤੁਸੀਂ ਰਾਜਸਥਾਨ ਗਏ, ਰਾਜਸਥਾਨ ਦੇ ਮੇਲਸ ਨਾਲ ਥੋੜ੍ਹੀ ਇੰਟਰੈਕਸ਼ਨ ਹੋਈ ਹੈ ਨਾ, ਬੰਦਿਆਂ ਦੇ ਨਾਲ ਇੰਟਰੈਕਸ਼ਨ ਹੋਈ ਹੈ ਨਾ, ਉਹਨਾਂ ਨਾਲ ਗੱਲਬਾਤ ਹੋਈ, ਪੰਜਾਬ ਦੇ ਤੇ ਰਾਜਸਥਾਨ ਦੇ ਬੰਦਿਆਂ ਦੇ ਵਿੱਚ ਕੀ ਫਰਕ ਮਹਿਸੂਸ ਹੋਇਆ ਤੁਹਾਨੂੰ ਐਜ਼ ਏ ਗਰਲ ਹੈ ਨਾ, ਐਜ਼ ਇੱਕ ਲੇਡੀ ਹੈ ਨਾ?
ਹਾਂਜੀ। ਹਾਂ, ਉੱਥੇ ਮੇਰੀ ਜਿਹੜੀ ਮੈਂ ਕਹਿੰਦੀ ਹਾਂ ਵੀ ਮੇਲ ਨਾਲ ਜਿਹੜੀ ਇੰਟਰੈਕਸ਼ਨ ਹੋਈ ਸੀ, ਉਹ ਮੇਰੀ ਹੋਈ ਸੀ ਜ਼ਿਆਦਾ ਮਤਲਬ ਇੱਕ ਥਾਂ 'ਤੇ ਜਦੋਂ ਮੀਂਹ ਪੈਂਦਾ ਸੀ ਤੇ ਮੈਂ ਇੱਕ ਪੈਟਰੋਲ ਪੰਪ 'ਤੇ ਬੈਠੀ ਸਾਂ, ਹਨਾ, ਤੇ ਉਹਨਾਂ ਨੇ ਮਤਲਬ ਕਿ ਉਹਨਾਂ ਉਹ ਮਤਲਬ ਹੈਰਾਨ ਸੀਗੇ।
ਹਾਂਜੀ। ਹੈਰਾਨ ਸੀਗੇ।
ਉਹ ਇਹ ਗੱਲ ਆਖਦੇ ਸਨ ਵੀ ਸਾਡੇ ਤਾਂ ਇੱਥੇ ਔਰਤਾਂ ਬਸ ਘਰ 'ਚ ਨੇ ਅੰਦਰ, ਉਹ ਤਾਂ ਕਹਿੰਦਾ ਬਾਹਰ ਤੁਰ ਕੇ ਨਹੀਂ ਜਾ ਸਕਦੀਆਂ, ਕਹਿੰਦੇ ਵੀ ਤੁਸੀਂ ਬਾਈਕ 'ਤੇ ਨਿਕਲੇ ਹੋਏ ਹੋ।
ਹਾਂ ਬਿਲਕੁਲ। ਤੁਰ ਕੇ ਨਹੀਂ ਜਾਂਦੇ ਬਾਈਕ ਲਈ, ਉਹ ਹੈਰਾਨ ਸੀ ਮਤਲਬ ਬਹੁਤ।
ਮਤਲਬ ਹੈਰਾਨ ਸੀ ਤੇ ਐਪਰੀਸ਼ੀਏਟ ਕਰ ਰਹੇ ਸੀ ਮੈਨੂੰ। ਬਾਕੀ ਮੈਨੂੰ ਐਵੇਂ ਕਹਿ ਰਹੇ ਸੀ ਵੀ ਵੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ, ਜੇ ਮੀਂਹ ਨਹੀਂ ਵੀ ਰੁਕਦਾ ਤੇ ਤੁਸੀਂ ਇੱਥੇ ਸਾਡੇ ਕੋਲ ਆਰਾਮ ਨਾਲ ਰਹਿ ਸਕਦੇ ਹੋ, ਵੀ ਸਾਡੇ ਕੋਲ ਜਗ੍ਹਾ ਹੈਗੀ ਹੈ।
ਮੈਂ
ਮਤਲਬ ਵਧੀਆ ਸੀਗੇ ਉਹ ਲੋਕ, ਜ਼ਿਆਦਾ ਹਜੇ ਆਪਾਂ ਨੂੰ ਮਤਲਬ ਨਹੀਂ ਵਿਚਰੇ ਉਹਨਾਂ ਨਾਲ, ਹਨਾ।
ਤੁਹਾਨੂੰ ਦਿੱਕਤ ਵੀ ਉਵੇਂ ਕੋਈ ਨਹੀਂ ਆਈ ਹਜੇ ਤੱਕ ਨਾ। ਤੇ ਜੇ ਹੋਰ ਗੱਲ ਕਰਾਂ ਭੈਣੇ ਵੀ ਸੇਫਟੀ ਪੱਖੋਂ ਗੱਲ ਕਰਾਂ ਹਨਾ, ਤਾਂ ਤੁਸੀਂ ਕੀ ਸੋਚਦੇ ਹੋ ਵੀ ਇਹ ਸੇਫਟੀ ਕੁੜੀਆਂ ਦੇ ਅੰਦਰਲਾ ਡਰ ਹੁੰਦਾ ਜਾਂ ਵਾਕਈ ਸਮਾਜ ਦੇ ਵਿੱਚ ਹੈ?
ਹਾਂ, ਦਿੱਕਤ ਵੀ ਨਹੀਂ ਕੋਈ। ਹਾਂਜੀ।
ਵੇਖੋ, ਪਹਿਲਾਂ ਤੇ ਸਾਡੇ ਅੰਦਰਲਾ ਡਰ ਹੈ ਪਹਿਲਾਂ ਤੇ, ਕਿਉਂਕਿ ਸੇਫਟੀ ਦੀ ਗੱਲ ਉੱਥੇ ਆ ਜਾਏਗੀ ਜਿੱਥੇ ਅਸੀਂ ਬਹੁਤਾ ਹੀ ਕਿਤੇ ਡੀਪ ਫਸ ਗਏ ਹਾਂ ਜਾਂ ਹਨਾ, ਤੇ ਮਤਲਬ ਕੁੜੀਆਂ ਤੇ ਪਹਿਲਾਂ ਤੇ ਬੱਸ ਤੇ ਚੜ੍ਹਨ ਤੋਂ ਹੀ ਡਰਦੀਆਂ ਨੇ, ਹਨਾ, ਉਹ ਵੀ ਡਰ ਸਾਨੂੰ ਕੱਢਣਾ ਹੀ ਪਏਗਾ ਪਹਿਲਾਂ, ਹਨਾ।
ਠੀਕ ਹੈ। ਫਸ ਗਏ। ਹੂੰ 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 ਕੱਢਣਾ ਹੀ ਪਏਗਾ। ਹੂੰ
ਤੇ ਪਹਿਲਾਂ ਤੇ ਅੰਦਰਲਾ ਡਰ ਹੈ, ਉਹ ਮੁਕਾਉਣਾ ਪਏਗਾ। ਮੈਂ ਤੁਹਾਨੂੰ ਦੱਸ, ਡਰ ਮੈਨੂੰ ਵੀ ਹੁੰਦਾ, ਐਵੇਂ ਦੀ ਕੋਈ ਗੱਲ ਨਹੀਂ।
ਹੂੰ ਬਿਲਕੁਲ ਹੋਊਗਾ, ਹਾਂਜੀ, ਹੁੰਦੇ ਬਿਲਕੁਲ।
ਡਰ ਹੁਣ ਮੇਰਾ ਦਿਲ ਕਿਤੇ ਕੈਂਪਿੰਗ ਕਰਨ ਨੂੰ ਕਰਦਾ, ਮੇਰੇ ਕੋਲ ਸਾਰਾ ਸਮਾਨ ਹੈਗਾ, ਮੈਂ ਪਹਿਲਾਂ ਸੋਚਦੀ ਹਾਂ ਵੀ ਮੈਂ ਕਿੱਥੇ ਕਰ ਸਕਦੀ ਹਾਂ, ਹਨਾ, ਹਰ ਥਾਂ 'ਤੇ।
ਹੂੰ ਕਿੱਥੇ ਕਰਾਂ?
ਜਿਵੇਂ ਹੁਣ ਮੈਂ ਲਾਸਟ ਜਿਹੜਾ ਜਿੱਬੀ ਵਾਲਾ ਟ੍ਰਿਪ ਕੱਢਿਆ, ਹਨਾ ਜੀ, ਤੇ ਉਹਦੇ ਵਿੱਚ ਕੀ ਸੀ ਕਿ ਮੈਂ ਰਿਮੋਟ ਏਰੀਆ ਸੀ ਤੇ ਮੈਂ ਮੈਂ ਆਪਣੇ ਕੋਲ ਟੈਂਟ ਲੈ ਕੇ ਗਈ ਸੀ।
ਹਾਂਜੀ।
ਮੈਨੂੰ ਇਹ ਸੀ ਮੈਂ ਕੈਂਪਿੰਗ ਕਰਨੀ ਕਰਨੀ ਹੈ ਇਸ ਟ੍ਰਿਪ 'ਤੇ, ਜੋ ਮਰਜ਼ੀ ਹੋ ਜਾਏ, ਮੈਂ ਆਪਣਾ ਇਹ ਡਰ ਕੱਢਣਾ, ਮੇਰਾ ਮਕਸਦ ਇਹ ਸੀਗਾ।
ਡਰ ਕੱਢਣਾ। ਹੂੰ
ਤੇ ਫਿਰ ਮੈਂ ਉੱਥੇ ਜਗ੍ਹਾ ਲੈ ਲਈ। ਉਹ ਜਗ੍ਹਾ ਜਿਹੜੀ ਸੀ ਪਿੰਡ ਤੋਂ ਸਾਈਡ 'ਤੇ ਸੀ, ਮਤਲਬ ਸ਼ੁਰੂ 'ਚ ਹੀ ਸੀਗੀ।
ਠੀਕ ਹੈ। ਹੂੰ
ਮੈਨੂੰ ਇਹ ਮੇਰੇ ਦਿਲ 'ਚ ਡਰ ਹੈਗਾ ਸੀਗਾ ਵੀ ਜੇ ਬਾਏ ਚਾਂਸ ਹਨਾ ਕੋਈ ਮਿਸ ਹੈਪਨਿੰਗ ਹੋ ਜਾਏ, ਪਰ ਮੈਂ ਡਰ ਕੱਢ ਕੇ ਮੈਂ ਪੈ ਗਈ।
ਹੂੰ
ਮੈਂ ਕਿਹਾ ਕੋਈ ਨਾ, ਜਦੋਂ ਹੋਏਗੀ ਫਿਰ ਵੇਖਾਂਗੇ, ਨਿਬੜਾਂਗੇ ਉਹਦੇ ਨਾਲ ਫਿਰ।
ਵੇਖੀ ਜਾਵਾਂਗੇ, ਹਾਂ, ਉਹ ਨਿਬੜਾਂਗੇ, ਹਾਂ।
ਹਾਂ।
ਕਿਉਂਕਿ ਆਪਣੇ ਇੰਡੀਆ ਦੇ ਵਿੱਚ ਆਪਾਂ ਗੱਲਾਂ ਬਹੁਤ ਸੁਣਦੇ ਇਹੋ ਜਿਹੀਆਂ ਹਨਾ, ਪੰਜਾਬ ਵੀ ਹੁਣ ਸੇਫ ਨਹੀਂ ਰਿਹਾ ਹੈਗਾ, ਪਰ ਫਿਰ ਵੀ ਤੁਸੀਂ ਮਤਲਬ ਜਿਵੇਂ ਇੱਕ ਕੁੜੀ ਦੇ ਤੌਰ 'ਤੇ ਘੁੰਮ ਰਹੇ ਹੋ ਜਾਂ ਬਾਈਕ ਰਾਈਡ ਕਰ ਰਹੇ ਹੋ, ਇਹ ਬਹੁਤ ਵਧੀਆ ਮਿਸਾਲ ਹੈ ਕੁੜੀਆਂ ਦੇ ਲਈ, ਹਨਾ।
ਹਾਂਜੀ।
ਸੋ ਆਪਣੇ ਆਪ ਦੇ ਵਿੱਚ ਇੱਕ ਤਰ੍ਹਾਂ ਨੂੰ ਕੁੜੀਆਂ ਕਹੀਏ ਵੀ ਸੈਲਫ ਕੌਨਫੀਡੈਂਟ ਹੁੰਦੀਆਂ ਨੇ, ਠੀਕ ਹੈ, ਤੇ
ਹਾਂਜੀ ਹਾਂ, ਬਹੁਤ ਕੌਨਫੀਡੈਂਸ ਆਉਂਦਾ ਮੇਰੇ 'ਚ, ਮਤਲਬ ਪਹਿਲਾਂ ਇੰਨਾ ਨਹੀਂ ਸੀਗਾ, ਪਰ ਇਹ ਹੌਲੀ ਹੌਲੀ ਜਿਵੇਂ ਜਿਵੇਂ ਇੰਪਰੂਵ ਕਰਦੀ ਜਾਂਦੀ ਹਾਂ ਚੀਜ਼ਾਂ ਨੂੰ, ਤੇ ਹੁਣ ਡਰ ਬਹੁਤ ਘੱਟ ਗਿਆ ਨੇ।
ਘਟਦਾ ਜਾਂਦਾ। ਹਾਂ, ਇੱਕ ਹੋਰ ਦੱਸਦਾ ਵੀ ਭੈਣ ਦਾ YouTube channel ਬਣਿਆ ਹੋਇਆ ਛੇ ਦਿਲ ਜਰਨੀਜ਼, ਤੇ ਇਹਨਾਂ ਦਾ Instagram account ਹੈਗਾ that professor girl, ਠੀਕ ਹੈ। ਉਸ 'ਤੇ ਤੁਸੀਂ ਜੁੜ ਸਕਦੇ ਹੋ, ਦੇਖ ਸਕਦੇ ਹੋ ਭੈਣ ਦੀਆਂ ਸਾਰੀਆਂ ਗੱਲਾਂ ਬਾਤਾਂ। ਤੇ ਭੈਣੇ ਵੀ ਅਖੀਰ ਦੇ ਵਿੱਚ ਤੁਸੀਂ ਜਿਹੜੇ ਘੁੰਮਣ ਵਾਲੇ ਨੇ ਜਾਂ ਘੁੰਮਣ ਖਾਸ ਤੌਰ 'ਤੇ ਕੁੜੀਆਂ ਨੇ ਆਪਣੀਆਂ ਨਾ, ਅੱਜ ਕੱਲ੍ਹ ਦੇ ਮੁੰਡਿਆਂ ਦੇ ਜਦੋਂ ਮੈਂ ਪੜ੍ਹਾਉਂਦਾ ਹਾਂ, ਟੀਚ ਕਰਦਾ, ਕੁੜੀਆਂ ਦੇ ਵਿੱਚ ਇਹ ਕਿਉਰਿਓਸਿਟੀ ਹੁੰਦੀ ਹੈ ਵੀ ਸਾਨੂੰ ਜ਼ਿਆਦਾ ਬੰਨ੍ਹ ਕੇ ਰੱਖਿਆ ਜਾਂਦਾ ਮਾਂ ਪਿਓ ਵੱਲੋਂ, ਠੀਕ ਹੈ।
ਹਾਂਜੀ।
ਤਾਂ ਮੈਂ ਉਹਨਾਂ ਨੂੰ ਇੱਕ ਗੱਲ ਕਰਦਾ ਹੁੰਦਾ ਵੀ ਪਹਿਲਾਂ ਤੁਸੀਂ ਵਿਸ਼ਵਾਸ ਜਿੱਤੋ ਆਪਦੇ ਮਾਂ ਪਿਓ ਦਾ। ਜੇ ਤੁਹਾਡਾ ਮਾਂ ਪਿਓ ਦੇ ਤਾਂ ਤੁਸੀਂ ਵਿਸ਼ਵਾਸ ਜਿੱਤ ਲਿਆ ਤਾਂ ਫਿਰ ਤੁਸੀਂ ਕਿਤੇ ਵੀ ਜਾ ਸਕਦੇ ਹੋ।
ਹਾਂਜੀ। ਹਾਂਜੀ, ਵਿਸ਼ਵਾਸ ਵੀ ਜਿੱਤਣ ਨਾਲ ਉਹਨਾਂ ਨੂੰ ਸਮਝਾਓ ਵੀ ਥੋੜ੍ਹਾ।
ਹਾਂ।
ਜਿਵੇਂ ਹੁਣ ਮੈਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਆਈ ਸੀ ਜਦੋਂ ਮੈਂ ਬਾਈਕ ਤੋਂ ਡਿੱਗੀ ਹਾਂ, ਮੈਂ ਘਰੇ ਤੇ ਨਹੀਂ ਸੀ ਦੱਸਿਆ, ਪਰ ਮੇਰੀ ਮੰਮੀ ਨੇ ਵਲੋਗ ਵੇਖ ਲਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ।
ਹੂੰ ਹੂੰ ਹੂੰ
ਮੰਮੀ ਕਹਿੰਦੇ ਵੀ ਤੂੰ ਜਾਈਂ ਹੁਣ ਮੋਟਰਸਾਈਕਲ ਚੁੱਕ ਕੇ, ਤੈਨੂੰ ਮੈਂ ਦੱਸਦੀ ਹਾਂ, ਜਦੋਂ ਮਰਜ਼ੀ ਤੁਰ ਪੈਂਦੀ ਹਾਂ।
ਹੂੰ
ਫਿਰ ਮੈਂ ਮੰਮੀ ਨੂੰ ਨਾ ਸਮਝਾਈਆਂ ਚੀਜ਼ਾਂ ਕਿ ਮੰਮੀ ਵੀ ਨਹੀਂ ਵੱਜਦੀ ਸੱਟ, ਐਵੇਂ ਐਵੇਂ ਕਰਕੇ ਮੈਂ ਸੇਫਟੀ ਗੀਅਰਸ ਪਾ ਕੇ ਜਾਂਦੀ ਹਾਂ ਸਭ ਕੁਛ। ਫਿਰ ਮੰਮੀ ਮੇਰੇ ਮਤਲਬ ਸ਼ਾਂਤ ਹੋ ਗਏ, ਉਹਨਾਂ ਨੂੰ ਸਮਝ ਆ ਗਈ ਥੋੜ੍ਹੀ ਕਿ ਕੋਈ ਗੱਲ ਨਹੀਂ, ਜੇ ਸੜਕ 'ਤੇ ਚੱਲਦੇ ਨੇ ਤਾਂ ਇਹ ਕੁਛ ਤੇ ਹੋਏਗਾ ਹੀ, ਹਨਾ।
ਠੀਕ ਹੈ,
ਤੇ ਮਤਲਬ ਵੀ ਕੁੜੀਆਂ ਨੂੰ ਆਪਣੇ ਡਰ ਪਹਿਲੋਂ ਕੱਢ ਕੇ ਅੰਦਰੋਂ ਘਰਦਿਆਂ ਨੂੰ ਵੀ ਸਮਝਾਉਣਾ ਪਏਗਾ ਤੇ ਫਿਰ ਨਿਕਲਿਆ ਜਾਏਗਾ ਉਹਨਾਂ ਤੋਂ।
ਠੀਕ ਹੈ। ਤੇ ਹੋਰ ਤੁਸੀਂ ਮਤਲਬ ਆਪਣੀਆਂ ਜਿਹੜੀਆਂ ਧੀ ਰਾਣੀਆਂ ਹੈਗੀਆਂ ਜਾਂ ਭੈਣਾਂ ਹੈਗੀਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮਤਲਬ ਮੇਰੀਆਂ ਜਿਵੇਂ ਹੁਣ ਮੈਂ ਬੱਚਿਆਂ ਨੂੰ ਪੜ੍ਹਾਉਂਦੀ ਹਾਂ, ਹਨਾ, ਤੇ ਕੁੜੀਆਂ ਮੇਰੇ ਨਾਲ ਇੰਟਰੈਕਟ ਕਰਦੀਆਂ ਨੇ ਉੱਥੇ, ਤਾਂ ਉਹ ਮੈਨੂੰ ਮਤਲਬ ਕਿ ਇਹ ਗੱਲ ਕਹਿੰਦੇ ਨੇ ਵੀ ਅਸੀਂ ਵੀ ਘੁੰਮਣਾ ਚਾਹੁੰਦੇ ਹਾਂ ਮੈਡਮ, ਤੁਸੀਂ ਕਿਵੇਂ ਘੁੰਮਦੇ, ਅਸੀਂ ਵੀ ਘੁੰਮਣਾ ਚਾਹੁੰਦੇ।
ਹੂੰ ਹੂੰ
ਮਤਲਬ ਕਿ ਮੈਂ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਛੋਟੇ ਛੋਟੇ ਟ੍ਰਿਪ ਆਪਣੇ ਔਰਗਨਾਈਜ਼ ਜ਼ਰੂਰ ਕਰੋ।
ਬਿਲਕੁਲ।
ਮਤਲਬ ਕਿ ਬਹੁਤ ਸਾਰੀਆਂ ਥਾਵਾਂ ਨੇ ਨੇੜੇ ਨੇੜੇ ਵੀ, ਪਹਿਲਾਂ ਉਹਨਾਂ ਨੂੰ ਘੁੰਮੋ ਤੁਸੀਂ। ਉਹ ਕਈ ਵਾਰੀ ਕੁੜੀਆਂ ਨੂੰ ਇਹ ਵੀ ਦਿੱਕਤ ਹੈ ਕਿ ਖਰਚਾ ਵੀ ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਅਸੀਂ ਘੱਟ ਖਰਚੇ ਤੇ ਵੀ ਕਿਵੇਂ ਘੁੰਮ ਸਕਦੇ ਹਾਂ, ਹੈ ਨਾ।
ਹੂੰ ਘੁੰਮ ਸਕਦੇ ਹਾਂ।
ਕਿ ਬਹੁਤ ਸਾਰੇ ਇਹ ਸਾਰਾ ਪਲਾਨ ਕਰਨਾ ਪੈਂਦਾ ਕਹਿ ਲਓ, ਜਾਂ ਤੇ ਵੀ ਜੇ ਥੋੜ੍ਹਾ ਬਹੁਤਾ ਹੌਲੀ ਹੌਲੀ ਕਰਕੇ ਨਿਕਲਣਗੀਆਂ ਕੁੜੀਆਂ ਤੇ ਆਪੇ ਅੱਗੇ ਰਾਹ ਖੁੱਲ੍ਹਦੇ ਜਾਂਦੇ ਨੇ ਤੇ ਆਪਣਾ।
ਹੂੰ ਇਹ ਫੇਰ ਹੀ ਕਾਫਲਾ ਬਣੂਗਾ। ਹਾਂ, ਜੇ ਇੱਕ ਮਤਲਬ ਸਰਬਜੀਤ ਕੌਰ ਤੁਰੀ ਆ ਤਾਂ ਫਿਰ ਹੋਰ ਅਨੇਕਾਂ ਹੀ ਸਰਬਜੀਤ ਕੌਰ ਪਿੱਛੇ ਆਉਣਗੀਆਂ।
ਹਾਂਜੀ ਹਾਂ। ਹਾਂ, ਹੁਣ ਜਿਵੇਂ ਮੈਂ ਮੈਨੂੰ ਐਵੇਂ ਹੁੰਦਾ ਕਿ ਮੈਂ ਬਾਈਕ 'ਤੇ ਇਕੱਲੇ ਨੇ ਰਾਈਡ ਕਰਨੀ, ਜੇ ਕੋਈ ਕੁੜੀ ਮੇਰੇ ਨਾਲ ਜਾਣਾ ਚਾਹੁੰਦੀ ਹੈ ਤੇ ਜਾ ਸਕਦੀ।
ਹੂੰ ਤਾਂ ਤੁਸੀਂ ਹਾਂ
ਮੈਂ ਜਿਹੜੇ ਮੇਰੇ ਲਿੰਕ 'ਚ ਨੇ, ਮੈਂ ਸਭ ਨੂੰ ਆਫਰ ਕਰਦੀ ਹਾਂ, ਆਜੋ ਕਿਸੇ ਨੇ ਜਾਣਾ।
ਹੂੰ
ਉਹ ਮਰਜ਼ੀ ਹੈ, ਜੇ ਕੋਈ ਤਿਆਰ ਹੋ ਜੇ ਤੇ ਹੋ ਜੇ, ਨਹੀਂ ਤੇ ਫਿਰ ਨਾ।
ਠੀਕ। ਚਲੋ ਭੈਣੇ, ਗੱਲਾਂ ਬਾਤਾਂ ਤਾਂ ਬਹੁਤ ਨੇ, ਪਰ ਆਪਣਾ ਫਿਰ ਇਹ ਜਿਹੜਾ ਲੰਮਾ ਹੋ ਜਾਊਗਾ।
ਹਾਂਜੀ।
ਤੇ ਸੋ ਦਰਸ਼ਕਾਂ ਨੇ ਸੁਣੀਆਂ ਸਰਬਜੀਤ ਭੈਣ ਦੀਆਂ ਗੱਲਾਂ, ਠੀਕ ਹੈ, ਤੇ ਇਹਨਾਂ ਦੇ ਅਕਾਊਂਟ ਆਪਾਂ ਸਾਂਝੇ ਕੀਤੇ ਆ। ਤੁਸੀਂ ਵੀ ਜਿਹੜਾ ਹੈਗਾ ਟਰੈਵਲ ਦਾ ਸ਼ੌਂਕ, ਜੇ ਕਿਸੇ ਦੇ ਮਨ ਵਿੱਚ ਵੀ ਟਰੈਵਲ ਦਾ, ਘੁੰਮਣ ਦਾ ਜਾਂ ਕੁਝ ਵੀ ਹੈਗਾ ਤਾਂ ਉਹ ਸ਼ੁਰੂ ਕਰ ਸਕਦਾ। ਸ਼ੁਰੂ ਕਰਨ ਦਾ ਟਾਈਮ ਅੱਜ ਹੀ ਹੈ, ਠੀਕ ਹੈ ਜੀ, ਅੱਜ ਹੀ ਹੈ ਤੇ ਆਪਣੇ ਆਪ ਤੋਂ ਹੀ ਹੈ, ਜਿਵੇਂ ਭੈਣ ਨੇ ਸ਼ੁਰੂ ਕੀਤਾ।
ਹਾਂਜੀ।
ਸੋ ਵੀਡੀਓ ਕਿਵੇਂ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਭੈਣ ਦੇ ਪੇਜ ਨਾਲ ਤੇ ਇੰਸਟਾਗ੍ਰਾਮ ਪੇਜ ਨਾਲ ਜਰੂਰ ਜੁੜਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।